ਤੂਫਾਨ ਤੇਜ਼ ਹੋਵੇ ਤਾਂ ਕਿਸ਼ਤੀ ਡੁੱਬ ਜਾਂਦੀ ਹੈ, ਇਸੇ ਤਰ੍ਹਾਂ ਹੰਕਾਰ ਜ਼ਿਆਦਾ ਹੋਵੇ ਤਾਂ ਬੰਦੇ ਦੀ ਹਸਤੀ ਡੁੱਬ ਜਾਂਦੀ ਹੈ। ਹੰਕਾਰ ਸਾਨੂੰ ਕੀ ਹੈ? ਆਪਣੇ ਸੋਹਣੇਪਨ 'ਤੇ, ਆਪਣੀ ਅਮੀਰੀ 'ਤੇ ਅਤੇ ਆਪਣੇ ਆਪ 'ਤੇ, ਜੋ ਕਿ ਜਿਨ੍ਹਾਂ ਦਾ ਕਿ ਇੱਕ ਪਲ ਭਰ ਦਾ ਵੀ ਭਰੋਸਾ ਨਹੀਂ ਹੈ। ਸੋਹਣਾਪਣ ਕੀ ਹੈ? ਇਹ ਮਾਸ ਜਿਹੜਾ ਸਾਡੀਆਂ ਹੱਡੀਆਂ ਦੇ ਉੱਤੇ ਪਰਮਾਤਮਾ ਨੇ ਚੜ੍ਹਾਇਆ ਹੈ, ਸਾਨੂੰ ਆਹ ਮਿੱਟੀ ਦਾ ਪੁਤਲਾ ਬਣਾ ਤਾ ਹੈ ਕਿ ਇਹ ਸਾਨੂੰ ਇਸ ਚੀਜ਼ ਦਾ ਹੰਕਾਰ ਹੈ। ਇਹ ਕੁਛ ਨਹੀਂ, ਜਦੋਂ ਬੰਦਾ ਮਰਦਾ ਹੈ ਨਾ, ਸਭ ਤੋਂ ਪਹਿਲਾਂ ਇਹ ਉੱਪਰਲਾ ਮਾਸ, ਜਿਹਦੀ ਬਣਾਵਟ ਪਰਮਾਤਮਾ ਨੇ ਬਹੁਤ ਸੋਹਣੀ ਆਪਣੇ ਹੱਥਾਂ ਨਾਲ ਬਣਾਈ ਹੁੰਦੀ ਹੈ, ਸਭ ਤੋਂ ਪਹਿਲਾਂ ਇਹੀ ਸੜਦਾ ਹੈ। ਇਹ ਜਿਹੜਾ ਹੱਡੀਆਂ ਦਾ ਇੱਕ ਢਾਂਚਾ ਹੈ ਨਾ, ਇਹ ਸਾਰਿਆਂ ਦਾ ਇੱਕੋ ਜਿਹਾ ਹੈ। ਸਿਰਫ ਇਹਦੀ ਜਿਹੜੀ ਬਣਾਵਟ ਹੈ ਨਾ, ਉੱਪਰਲਾ ਸਿਰਫ ਮਾਸ ਜੋ ਹੈ ਉਹੀ ਵੱਖਰਾ ਹੈ, ਨਹੀਂ ਤਾਂ ਬਣਾਵਟ ਸਾਰਿਆਂ ਦੀ ਇੱਕੋ ਜਿਹੀ ਹੈ, ਇੱਕ ਪਰਮਾਤਮਾ ਨੇ ਬਣਾਈ ਹੈ। ਇਸ 'ਤੇ ਹੰਕਾਰ ਕਰਦੇ ਹਾਂ। ਪੈਸਾ ਹੱਥਾਂ ਦੀ ਮੈਲ ਹੈ, ਅੱਜ ਮਰ ਜੂਗੇ, ਉਹ ਪੈਸਾ ਦੂਸਰੇ ਦੇ ਕੰਮ ਆਉਣਾ ਹੈ, ਉਸ ਬੰਦੇ ਦੇ ਕੰਮ ਨਹੀਂ ਜਿਸਨੇ ਜੋੜ ਜੋੜ ਕੇ ਪੈਸਾ, ਜੋੜ ਜੋੜ ਕੇ ਪੈਸਾ, ਲੋਕਾਂ ਨਾਲ ਠੱਗੀਆਂ ਕਰ ਕਰਕੇ ਪੈਸਾ ਜੋੜਿਆ ਹੈ, ਉਹ ਉਸ ਦੇ ਕੰਮ ਕਦੇ ਨਹੀਂ ਆਉਣਾ। ਜਦੋਂ ਬੰਦਾ ਖਤਮ ਹੀ ਹੋ ਗਿਆ, ਉਹ ਪੈਸਾ ਨਾ ਤਾਂ ਉਹਨੇ ਉੱਤੇ ਲੈ ਕੇ ਜਾਣਾ ਹੈ, ਨਾ ਉਹ ਕਿਸੇ ਉਹਦੇ ਕੰਮ ਆਉਣਾ ਹੈ। ਸਿਰਫ ਇੰਨਾ ਜ਼ਰੂਰ ਹੈ ਕਿ ਜਿਹੜੇ ਪਿੱਛੇ ਬਚ ਜਾਂਦੇ ਹਨ, ਅਗਲੇ ਮੌਜਾਂ ਕਰਦੇ ਨੇ। ਤੀਜਾ ਨੰਬਰ ਹੰਕਾਰ। ਹੰਕਾਰ ਕਦੇ ਨਹੀਂ ਕਰਨਾ ਚਾਹੀਦਾ, ਕਿਉਂਕਿ Waheguru ਸਭ ਦੀ ਸੁਣਦਾ ਹੈ, ਹਰ ਇੱਕ ਦੀ ਸੁਣਦਾ ਹੈ, ਚਾਹੇ ਉਹ ਗਰੀਬ ਹੋਵੇ, ਚਾਹੇ ਉਹ ਅਮੀਰ ਹੋਵੇ। ਅਮੀਰ ਬੰਦਾ ਉਹ ਹੁੰਦਾ ਹੈ ਆਪਣੀ ਸਫਲਤਾ ਨਾਲ ਜੋ ਕਿਸੇ ਨੂੰ ਖੁਸ਼ੀ ਦੇਵੇ, ਉਸ ਨੂੰ ਕਹੀਦਾ ਹੈ ਅਮੀਰ। ਅਮੀਰ ਜ਼ਰੂਰੀ ਨਹੀਂ ਕਿ ਅਸੀਂ ਧਨ ਦੌਲਤ ਦੇ ਨਾਲ ਹੀ ਕਿਸੇ ਨੂੰ ਖੁਸ਼ੀ ਦੇਣੀ ਹੈ। ਕਿਸੇ ਨੂੰ ਖੁਸ਼ੀ ਦੇਣ ਦਾ ਮਤਲਬ ਹੈ ਕਿ ਤੁਹਾਡੇ ਕਰਕੇ ਕਿਸੇ ਦੇ ਚਿਹਰੇ 'ਤੇ ਮੁਸਕਾਨ ਆਈ ਹੈ, ਕਿ ਤੁਹਾਡੇ ਕਰਕੇ ਕੋਈ ਖੁਸ਼ ਹੋਇਆ ਹੈ ਜਾਂ ਤੁਹਾਡੇ ਕਰਕੇ ਕੋਈ ਬਹੁਤ ਹੀ ਖੁਸ਼ੀ ਰਹਿ ਰਿਹਾ ਹੈ, ਤੁਹਾਨੂੰ ਦੇਖ ਕੇ ਖੁਸ਼ ਲੱਗ ਰਿਹਾ ਹੈ। ਇੱਦਾਂ ਰੱਬ ਨਾਲ ਦੋਸਤੀ। ਉਮੀਦ ਉਹ ਵਿਸ਼ਵਾਸ ਹੈ ਜੋ ਕਾਮਯਾਬੀ ਵੱਲ ਲੈ ਜਾਂਦਾ ਹੈ। ਉਮੀਦ ਅਤੇ ਵਿਸ਼ਵਾਸ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੈ, ਕਿਉਂਕਿ ਜੇ ਸਾਨੂੰ ਉਮੀਦ ਹੈ ਨਾ ਕਿ ਪਰਮਾਤਮਾ ਸਾਡਾ ਸਾਥ ਦੇਵੇਗਾ ਨਾ, ਤਾਂ ਸਾਡੇ ਵਿੱਚ ਉਹ ਤਾਕਤ ਆਏਗੀ ਕਿ ਅਸੀਂ ਇਸ ਕੰਮ ਨੂੰ ਕਰੀਏ। ਇਸ ਕਰਕੇ ਕਦੇ ਵੀ ਆਪਣੀ ਉਮੀਦ ਨਾ ਛੱਡੋ। ਵਿਸ਼ਵਾਸ, ਜੇ ਵਿਸ਼ਵਾਸ ਕਰਨਾ ਹੈ ਤਾਂ ਕਦੇ ਵੀ ਬੰਦਿਆਂ 'ਤੇ ਵਿਸ਼ਵਾਸ ਨਾ ਕਰੋ। ਕੋਈ ਵਿਸ਼ਵਾਸ ਦੇ ਕਾਬਿਲ ਹੁੰਦਾ ਹੈ, ਕੋਈ ਨਹੀਂ। ਵਿਸ਼ਵਾਸ ਕਰਨਾ ਹੈ ਤਾਂ ਉਸ ਸੱਚੇ ਪਿਤਾ ਪਰਮੇਸ਼ਵਰ 'ਤੇ ਕਰੋ, ਉਸ Waheguru 'ਤੇ ਕਰੋ, ਜਿਸ ਨੇ ਕਦੇ ਵੀ ਤੁਹਾਡਾ ਵਿਸ਼ਵਾਸ ਤੋੜਨਾ ਨਹੀਂ ਹੈ। ਜੇ ਕੁਛ ਮੰਗਣਾ ਹੈ, ਉਸ ਰੱਬ ਤੋਂ ਮੰਗੋ, ਕਿਉਂਕਿ ਉਹ ਰੱਬ ਹੈ ਜੋ ਦੇ ਕੇ ਮਿਹਣਾ ਨਹੀਂ ਮਾਰਦਾ। ਲੋਕ ਤਾਂ ਦੇ ਕੇ ਹਰ ਇੱਕ ਚੀਜ਼ ਸੁਣਾ ਦਿੰਦੇ ਨੇ। ਜੇ ਕਿਸੇ ਦੇ ਘਰ ਦੋ ਡੰਗ ਦਾ ਖਾਣਾ ਖਾਧਾ ਹੋਵੇ ਨਾ, ਤਾਂ ਲੜਾਈ ਕਰਨ ਵੇਲੇ ਅਗਲਾ ਇਹ ਨਹੀਂ ਦੇਖਦਾ ਕਿ ਅਸੀਂ ਇਹਨੂੰ ਇਹ ਮਿਹਣਾ ਮਾਰਨਾ ਵੀ ਹੈ ਕਿ ਨਹੀਂ, ਅਸੀਂ ਕੌਣ ਹੁੰਦੇ ਹਾਂ ਇਹਨੂੰ ਖਵਾਉਣ ਵਾਲੇ। ਪਰ ਨਹੀਂ, ਤੈਨੂੰ ਤਾਂ ਅਸੀਂ ਰੋਟੀਆਂ ਖਵਾ ਖਵਾ ਕੇ ਪਾਲਿਆ ਏ, ਇੱਦਾਂ ਮਿਹਣਾ ਮਾਰ ਜਾਂਦੇ ਨੇ। ਅਤੇ ਇਸ ਕਰਕੇ ਕਦੇ ਵੀ ਕਿਸੇ 'ਤੇ, ਦੂਸਰੇ ਬੰਦੇ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤੀਸਰੀ ਗੱਲ, ਆਪਣੇ ਘਰ ਦੀ ਗੱਲ ਨੂੰ ਹਮੇਸ਼ਾ ਆਪਣੇ ਪਰਿਵਾਰ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਹੈ, ਦੂਸਰੇ 'ਤੇ ਨਹੀਂ, ਕਿਉਂਕਿ ਦੂਸਰਾ ਬੰਦਾ ਉਸ ਦੀ ਨਜਾਇਜ਼ ਫਾਇਦਾ ਹੀ ਚੁੱਕੇਗਾ, ਉਸ ਦੀ ਮਜਬੂਰੀ ਦਾ, ਉਸ ਦਾ ਮਜ਼ਾਕ ਬਣਾਏਗਾ। ਇਸ ਕਰਕੇ ਕਦੇ ਵੀ ਦੂਸਰੇ 'ਤੇ ਵਿਸ਼ਵਾਸ ਨਹੀਂ ਕਰਨਾ। ਅੱਜ ਦਾ ਵਿਚਾਰ ਹੈ, ਜਿਸ ਤਰ੍ਹਾਂ ਕਾਲੀ ਮਿਰਚ ਕਦੇ ਗੋਰੀ ਨਹੀਂ ਹੋ ਸਕਦੀ ਹੈ, ਠੀਕ ਉਸੇ ਤਰ੍ਹਾਂ ਗਰਮ ਮਸਾਲਾ ਕਦੇ ਵੀ ਠੰਡਾ ਨਹੀਂ ਹੋ ਸਕਦਾ। ਕਿਉਂਕਿ ਦੇਖੋ, ਜਿਸ ਬੰਦੇ ਦਾ ਹਾਜ਼ਮਾ ਹੀ ਠੀਕ ਨਹੀਂ ਹੋਵੇਗਾ, ਉਸ ਨੂੰ ਤਾਂ ਕੋਈ ਵੀ ਮਸਾਲਾ ਹਜ਼ਮ ਨਹੀਂ ਹੋਵੇਗਾ। ਜੇ ਹਾਜ਼ਮਾ ਹੀ ਸਾਡਾ ਕਮਜ਼ੋਰ ਹੈ ਤਾਂ ਅਸੀਂ ਮਸਾਲੇ ਵਾਲੀ ਕੋਈ ਚੀਜ਼ ਵੀ ਨਹੀਂ ਖਾ ਸਕਦੇ। ਇਸੇ ਤਰ੍ਹਾਂ ਗੱਲ ਨੂੰ ਹਜ਼ਮ ਕਰਨਾ ਸਿੱਖੋ, ਨਾ ਕਿ ਗੱਲ ਨੂੰ ਨਮਕ ਮਿਰਚ ਲਾ ਕੇ ਹੋਰ ਵੀ ਵਧਾ ਚੜ੍ਹਾ ਕੇ ਦੂਸਰੇ ਦੇ ਕੰਨੀਂ ਭਰੋ। ਆਪਣੀ ਘਰ ਦੀ ਗੱਲ ਹੋਵੇ ਤੇ ਬੰਦਾ ਬਹੁਤ ਲੁਕੋ ਲੁਕੋ ਕੇ ਰੱਖਦਾ ਹੈ, ਪਰ ਕਿਸੇ ਦੂਜੇ ਧੀ ਭੈਣ ਦੀ ਗੱਲ ਹੋਵੇ ਤਾਂ ਹੱਸ ਹੱਸ ਕੇ ਲੋਕਾਂ ਨਾਲ ਦੱਸਦਾ ਹੈ। ਦੇਖੋ, ਦੇਣਾ ਅਤੇ ਲੈਣਾ ਇਸੇ ਯੁੱਗ 'ਚ ਹੈ, ਇਸੇ ਜਗ੍ਹਾ 'ਤੇ ਹੈ, ਇਸੇ ਜਹਾਨ 'ਤੇ ਹੈ। ਕਹਿੰਦੇ ਹੁੰਦੇ ਨੇ, ਪਰਮਾਤਮਾ ਨੇ ਇੱਕ ਸ਼ਬਦ ਕਿਹਾ ਹੈ ਕਿ ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜੋ ਕਿਸੇ ਨੇ ਕਰਮ ਕੀਤਾ ਹੈ, ਉਹ ਉਸ ਨੂੰ ਇਸੇ ਜਨਮ 'ਚ ਹੀ, ਇੱਥੇ ਹੀ ਰਹਿ ਕੇ ਉਸ ਦਾ ਨਿਪਟਾਰਾ ਕਰਨਾ ਪਵੇਗਾ। ਠੀਕ, ਇਸ ਕਰਕੇ ਸਾਨੂੰ ਅੱਜ ਕੱਲ੍ਹ ਦੇ ਜੋ ਜ਼ਮਾਨੇ ਵਿੱਚ ਚੱਲ ਰਿਹਾ ਹੈ ਨਾ, ਖਾਸ ਕਰਕੇ ਆਪਣੇ ਆਪ ਨੂੰ ਕਾਮਯਾਬ ਇਨਸਾਨ ਬਣਾਉਣ ਦੀ ਸੋਚੋ, ਕਿਉਂਕਿ ਤੁਹਾਡੀ ਕਾਮਯਾਬੀ ਨੂੰ ਦੇਖ ਕੇ ਜਿਹੜੇ ਤੁਹਾਡੇ ਦੁਸ਼ਮਣ ਹਨ ਨਾ, ਉਹਨਾਂ ਨੇ ਆਪੇ ਹੀ ਠੰਡੇ ਹੋ ਜਾਣਾ। ਕਿਉਂਕਿ ਕਾਮਯਾਬੀ ਦੇ ਨਾਲ ਤੁਸੀਂ ਜਿੰਨਾ ਕਿਸੇ ਦੂਸਰੇ ਨੂੰ ਹਰਾ ਸਕਦੇ ਹੋ ਨਾ, ਸ਼ਾਇਦ ਹੀ ਦੁਸ਼ਮਣਾਂ ਨੂੰ ਤੁਸੀਂ ਹੋਰ ਕਿਸੇ ਤਰ੍ਹਾਂ ਨਹੀਂ ਹਰਾ ਸਕਦੇ। ਠੀਕ ਹੈ, ਪਰਮਾਤਮਾ 'ਤੇ ਵਿਸ਼ਵਾਸ ਰੱਖੋ। ਤਿੰਨ ਚੀਜ਼ਾਂ ਕਦੇ ਵੀ ਵਾਪਸ ਨਹੀਂ ਆਉਂਦੀਆਂ ਹੈਗੀਆਂ: ਤੀਰ ਕਮਾਨ ਤੋਂ, ਗੱਲ ਜ਼ੁਬਾਨ ਤੋਂ ਅਤੇ ਆਤਮਾ ਸਰੀਰ ਤੋਂ। ਜੇ ਇੱਕ ਵਾਰ ਨਿਕਲ ਜਾਣ ਤਾਂ ਇਹ ਕਦੇ ਵੀ ਵਾਪਸ ਨਹੀਂ ਆਉਂਦੀਆਂ। ਆਪਣੀ ਆਦਤ ਤੋਂ ਮਜਬੂਰ ਕਿਹੜਾ ਬੰਦਾ ਹੁੰਦਾ ਹੈ? ਜਿਹੜਾ ਸੱਚਾ ਬੰਦਾ ਹੈ, ਉਹ ਸੱਚਾਈ ਤੋਂ, ਜਿਹੜਾ ਦਾਨੀ ਹੈ, ਉਹ ਦਾਨ ਕਰਨ ਤੋਂ, ਅਤੇ ਜਿਹੜਾ ਪਾਪੀ ਹੈ, ਉਹ ਪਾਪ ਕਰਨ ਤੋਂ, ਕਿਉਂਕਿ ਉਹ ਆਪਣੀ ਆਦਤਾਂ ਤੋਂ ਬਿਲਕੁਲ ਮਜਬੂਰ ਹੁੰਦਾ ਹੈ। ਇੱਕ ਚੀਜ਼ ਹਰ ਇੱਕ ਨੂੰ ਬਹੁਤ ਪਿਆਰੀ ਹੁੰਦੀ ਹੈ, ਔਰਤ, ਦੌਲਤ ਅਤੇ ਸ਼ੋਹਰਤ, ਆਪਣੀ ਔਲਾਦ। ਇਹ ਸਭ ਚੀਜ਼ਾਂ ਹਰ ਇੱਕ ਬੰਦੇ ਨੂੰ ਪਿਆਰੀਆਂ ਹੁੰਦੀਆਂ ਨੇ ਅਤੇ ਹਰੇਕ ਇਹੀ ਤਿੰਨ ਚੀਜ਼ਾਂ ਪਰਦੇ 'ਚ ਰਹਿਣਾ ਚਾਹੁੰਦੀਆਂ ਹਨ। ਪੈਸਾ, ਔਰਤ ਅਤੇ ਬੱਚੇ, ਇਹ ਹਮੇਸ਼ਾ ਪਰਦੇ 'ਚ ਹੀ ਰਹਿਣੇ ਚਾਹੀਦੇ ਹਨ। ਕਿਸੇ ਨੂੰ ਇੰਨਾ ਚੀਕ ਚੀਕ ਕੇ ਨਹੀਂ ਦੱਸਣਾ ਚਾਹੀਦਾ ਵੀ ਇਹ ਇੱਦਾਂ ਅਤੇ ਉਹ ਇੱਦਾਂ, ਵੀ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ। ਇਸ ਕਰਕੇ ਸਾਨੂੰ ਆਪਣੇ ਪੂਰਾ ਧਿਆਨ ਆਪਣਾ ਇਸ ਤਰੀਕੇ ਨਾਲ ਲਗਾਓ ਕਿ ਆਪਾਂ ਜ਼ਿੰਦਗੀ 'ਚ ਹੋਰ ਕਾਮਯਾਬ ਬਣੀਏ, ਤਰੱਕੀ ਸਾਡੇ ਪੈਰ ਚੁੰਮੇ। ਅਤੇ ਅਸਫਲ ਇਨਸਾਨ ਜੋ ਹੁੰਦੇ ਹਨ, ਉਹ ਦੂਸਰੇ ਨੂੰ ਸੜਦਾ ਦੇਖ ਹਾਏ ਹਾਏ, ਕਥਾ ਬਣਾਉਂਦੀ ਪਈ ਸੀ।